ਬੜੇ ਦਿਨਾਂ ਤੋਂ ਚਰਚਾ ਚੱਲ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਚੋਣ ਲੜਨਗੇ ਜਾਂ ਨਹੀਂ। ਸਿਆਸੀ ਹਲਕਿਆਂ ਦੇ ਅੰਦਰ ਇਹ ਖਬਰ ਕਈ ਦਿਨਾਂ ਤੋਂ ਗਰਮ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਹਾਈ ਕਮਾਂਡ ਜਿਹੜੀ ਹੈ ਉਹ ਸੰਗਰੂਰ ਲੋਕ ਸਭਾ ਚੋਣ ਲੜਨ ਲਈ ਭੇਜ ਸਕਦੀ ਹੈ। ਆਖਰਕਾਰ ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਦੇ ਉੱਤੇ ਬੋਲ ਪਏ ਨੇ। ਉਹਨਾਂ ਨੇ ਕੀ ਆਖਿਆ, ਤੁਹਾਨੂੰ ਉਹ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੁੱਲ ਮਿਲਾ ਕੇ ਇਸ ਸਮੇਂ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਦਾ ਮਾਹੌਲ ਹੈ ਤੇ ਸੰਗਰੂਰ ਵਰਗੀ ਹੌਟ ਸੀਟ ਦੇ ਉੱਤੇ ਕਾਂਗਰਸ ਦੇ ਉਮੀਦਵਾਰ ਦੀ ਉਡੀਕ ਕੀਤੀ ਜਾ ਰਹੀ ਹੈ। ਲਗਾਤਾਰ ਚਰਚਾ ਹੈ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹ ਲੋਕ ਸਭਾ ਚੋਣ ਲੜ ਰਹੇ ਆ। ਇਹਨਾਂ ਸਾਰੀਆਂ ਚਰਚਾਵਾਂ ਦੇ ਦਰਮਿਆਨ ਸੁਖਪਾਲ ਸਿੰਘ ਖਹਿਰਾ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਦਾ ਐਲਾਨ ਹੈ ਜਿਹੜਾ ਉਹ ਕਾਂਗਰਸੀ ਵਰਕਰਾਂ ਦੇ ਅੰਦਰ ਖੁਸ਼ੀ ਭਰਨ ਵਾਲਾ ਹੈ, ਉਹਨਾਂ ਨੂੰ ਚਾਹਣ ਵਾਲੇ ਲੋਕਾਂ ਦੇ ਅੰਦਰ ਖੁਸ਼ੀ ਭਰਨ ਵਾਲਾ ਹੈ। ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਤੋਂ ਚੋਣ ਲੜਨ ਬਾਰੇ ਵੱਡਾ ਬਿਆਨ ਦਿੱਤਾ ਹੈ। ਕੀ ਬਿਆਨ ਦਿੱਤਾ ਹੈ, ਪਹਿਲਾਂ ਤੁਸੀਂ ਉਹ ਸੁਣ ਲਓ।
ਵੀ ਹਾਈ ਕਮਾਨ ਵੱਲੋਂ ਤੁਹਾਨੂੰ ਕੋਈ ਇਸ਼ਾਰਾ ਮਿਲਿਆ ਹੈ ਕਿਤੋਂ ਚੋਣਾਂ ਲੜਨ ਵਾਸਤੇ, ਸੰਗਰੂਰ ਜਾਂ ਕਿਤੇ ਹੋਰ ਕੋਈ ਇਸ਼ਾਰਾ ਮਿਲਿਆ ਹੈ?
ਦੇਖੋ, ਇਸ ਤਰ੍ਹਾਂ ਵਾ ਤੁਹਾਨੂੰ ਮੈਂ ਇਸ ਤਰ੍ਹਾਂ ਹੈਗਾ ਵਾ ਕਿ ਤੁਹਾਨੂੰ ਪਤਾ ਕਿ ਪਾਰਟੀ ਇੱਕ ਪ੍ਰੋਸੈਸ ਦੇ ਰਾਹੀਂ ਚੱਲਦੀ ਆ।
ਕੋਈ ਟਾਈਮ ਘੱਟ ਹੈ ਜੀ, ਤਿਆਰੀ ਵੀ ਤੁਸੀਂ ਕਰਨੀ ਹੈ।
ਇੱਕ ਪੰਜਾਬ ਲੈਵਲ ਦੀ ਪਹਿਲਾਂ ਸਕਰੀਨਿੰਗ ਕਮੇਟੀ ਹੁੰਦੀ, ਫਿਰ ਸੈਂਟਰਲ ਇਲੈਕਸ਼ਨ ਕਮੇਟੀ। ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਅਗਰ ਪਾਰਟੀ ਪੰਜਾਬ ਹਾਈ ਕਮਾਂਡ ਪਾਰਟੀ ਕੋਈ ਇਸ ਤਰ੍ਹਾਂ ਦਾ ਸਮਝੇਗੀ ਕਿ ਮੈਨੂੰ ਕਿਤੋਂ ਕਿਤੋਂ ਲੜਾਉਣਾ ਹੈ, ਤਾਂ ਮੈਂ ਭੱਜਣ ਵਾਲਾ ਬੰਦਾ ਨਹੀਂਗਾ, ਮੈਂ ਲੜੂੰਗਾ ਜ਼ਰੂਰ, ਫਿਰ ਮੈਂ ਲੜੂੰਗਾ, ਲੇਕਿਨ ਲੈਟ ਦਾ ਪਾਰਟੀ ਡਿਸਾਈਡ। ਤੁਹਾਨੂੰ ਆਪਣੇ ਸਮੇਂ ਸਿਰ ਪਤਾ ਲੱਗ ਜਾਏ। ਹਾਂਜੀ।
ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਸੁਖਪਾਲ ਸਿੰਘ ਖਹਿਰਾ ਨੇ ਇਸ ਮਾਮਲੇ ਦੇ ਵਿੱਚ ਨਾ ਹਾਂ ਕੀਤੀ ਨਾ ਨਾ ਕੀਤੀ। ਉਹਨਾਂ ਦੀ ਬਾਡੀ ਲੈਂਗੁਏਜ ਦੱਸਦੀ ਹੈ ਕਿ ਉਹ ਤਾਂ ਤਿਆਰ ਬਰ ਤਿਆਰ ਹੈ। ਉਹਨਾਂ ਦੇ ਸ਼ਬਦ ਦੱਸਦੇ ਆ ਕਿ ਉਹ ਤਿਆਰ ਬਰ ਤਿਆਰ ਹੈ। ਹਾਈ ਕਮਾਂਡ ਦੀ ਸਿਰਫ ਝੰਡੀ ਦੀ ਉਡੀਕ ਕੀਤੀ ਜਾ ਰਹੀ ਹੈ। ਜੇਕਰ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹ ਸੰਗਰੂਰ ਤੋਂ ਚੋਣ ਲੜਦੇ ਆ ਜਾਂ ਨਹੀਂ ਲੜਦੇ, ਤਾਂ ਹਾਈ ਕਮਾਂਡ ਨੇ ਫੈਸਲਾ ਕਰਨਾ, ਪਰ ਮਾਹੌਲਬੰਦੀ ਹੈ ਜਿਹੜੀ ਉਹ ਇਸ ਮਾਮਲੇ ਦੇ ਵਿੱਚ ਲਗਾਤਾਰ ਹੋ ਰਹੀ ਹੈ। ਕਾਂਗਰਸ ਦੇ ਹੋਰ ਵੀ ਕਈ ਦਾਅਵੇਦਾਰ ਨੇ, ਉਹਨਾਂ ਦਾਅਵੇਦਾਰਾਂ ਦੀ ਵੀ ਗੱਲ ਕਰਾਂਗੇ, ਪਰ ਸੁਖਪਾਲ ਸਿੰਘ ਖਹਿਰਾ ਬਾਰੇ ਕਿਹਾ ਜਾਂਦਾ ਹੈ ਕਿ ਉਹ ਜਿਹੜੇ ਆ ਆਮ ਆਦਮੀ ਪਾਰਟੀ ਦੇ ਜਿਹੜੇ ਨੁਕਤਾਚੀਨੀ ਆ ਉਸ ਲਈ ਕਾਫੀ ਮਸ਼ਹੂਰ ਨੇ। ਲੋਕ ਉਹਨਾਂ ਨੂੰ ਸੁਣਨਾ ਪਸੰਦ ਵੀ ਕਰਦੇ ਆ, ਉਹਨਾਂ ਦੀ ਇੱਕ ਕਲਟ ਫੈਨ ਫੋਲੋਇੰਗ ਵੀ ਹੈ। ਪਰ ਇਸ ਦੇ ਬਾਵਜੂਦ ਉਹਨਾਂ ਦੇ ਸੰਗਰੂਰ ਤੋਂ ਉਮੀਦਵਾਰ ਬਣਨ ਦੇ ਲਈ ਕਈ ਤਰ੍ਹਾਂ ਦੀਆਂ ਕਮੀਆਂ, ਕਈ ਤਰ੍ਹਾਂ ਦੀਆਂ ਜਿਹੜੇ ਨਫੇ ਨੁਕਸਾਨ ਜੁੜੇ ਹੋਏ ਆ। ਸੁਖਪਾਲ ਸਿੰਘ ਖਹਿਰਾ ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹਦੇ ਕੰਮਾਂ ਪ੍ਰਤੀ ਜਿਹੜੀ ਹੈ ਉਹ ਤੱਥਾਂ ਦੇ ਆਧਾਰ ਤੇ ਨੁਕਤਾਚੀਨੀ ਕਰਦੇ ਹੋਣ ਜਾਂ ਫਿਰ ਜਿਹੜਾ ਸਿਆਸੀ ਤੌਰ ਦੇ ਉੱਤੇ ਨੁਕਤਾਚੀਨੀ ਕਰਦੇ ਹੋਣ, ਉਹ ਲਗਾਤਾਰ ਨੁਕਤਾਚੀਨੀ ਕਰਦੇ ਆ। ਸੰਗਰੂਰ ਸੀਟ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਿੱਧਾ ਸੰਬੰਧ ਹੈ। ਇੱਕ ਤਾਂ ਉਹ ਇੱਥੋਂ ਦੋ ਵਾਰ ਲੋਕ ਸਭਾ ਮੈਂਬਰ ਬਣੇ ਆ। ਇਸ ਵਾਰ ਜਦੋਂ ਮੁੱਖ ਮੰਤਰੀ ਬਣੇ ਤਾਂ ਉਹਨਾਂ ਦਾ ਆਪਣਾ ਵਿਧਾਨ ਸਭਾ ਹਲਕਾ ਸੰਗਰੂਰ ਲੋਕ ਸਭਾ ਸੀਟ ਦੇ ਅੰਦਰ ਹੈ। ਜੇਕਰ ਅਜਿਹੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੁਖਪਾਲ ਸਿੰਘ ਖਹਿਰਾ ਦੀ ਸਿੱਧੀ ਟੱਕਰ ਕਹਿ ਸਕਦੇ ਹਾਂ ਕਿ ਹੋਵੇਗੀ, ਜੇਕਰ ਸੁਖਪਾਲ ਸਿੰਘ ਖਹਿਰਾ ਚੋਣ ਮੈਦਾਨ 'ਚ ਆਉਂਦੇ ਨੇ, ਤਾਂ ਦੋਵਾਂ ਆਗੂਆਂ ਦਾ ਵਕਾਰ ਹੈ ਜਿਹੜਾ ਉਹ ਦਾਅ ਤੇ ਲੱਗ ਜਾਵੇਗਾ। ਫਿਲਹਾਲ ਆਮ ਆਦਮੀ ਪਾਰਟੀ ਨੇ ਗੁਰਮੀਤ ਮੀਤ ਹੇਰ ਨੂੰ ਜਿਹੜਾ ਇੱਥੋਂ ਆਪਣੇ ਮੰਤਰੀ ਨੂੰ ਉਮੀਦਵਾਰ ਬਣਾਇਆ ਹੈ। ਜਿਹੜਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਜਿਹੜੇ ਪਰਮਿੰਦਰ ਸਿੰਘ ਢੀਂਡਸਾ ਹੋ ਸਕਦੇ, ਇਸ ਦੀਆਂ ਚਰਚਾਵਾਂ ਨੇ। ਕਾਂਗਰਸ ਦੇ ਅੰਦਰ ਸੁਖਪਾਲ ਸਿੰਘ ਖਹਿਰਾ ਦਾ ਨਾਂ ਆਇਆ। ਸੁਖਪਾਲ ਸਿੰਘ ਖਹਿਰਾ ਨੇ ਸਪਸ਼ਟ ਕਰਤਾ ਕਿ ਜੇਕਰ ਹਾਈ ਕਮਾਂਡ ਕਹਿੰਦੀ ਹੈ ਮੈਂ ਤਿਆਰ ਹਾਂ, ਮੈਂ ਜਿੱਥੇ ਕਹਿਣਗੇ ਉੱਥੇ ਜਾ ਕੇ ਚੋਣ ਲੜ ਲੂੰਗਾ, ਮੈਨੂੰ ਕੋਈ ਦਿੱਕਤ ਨਹੀਂ, ਹਾਈ ਕਮਾਂਡ ਦਾ ਮੈਂ ਬੰਨਿਆ ਹੋਇਆ, ਮੈਂ ਭੱਜਣ ਵਾਲਿਆਂ ਚੋਂ ਨਹੀਂ, ਸੁਖਪਾਲ ਸਿੰਘ ਖਹਿਰਾ ਨੇ ਸਪਸ਼ਟ ਕਰ ਦਿੱਤਾ।
ਜੇਕਰ ਗੱਲ ਦਾਅਵੇਦਾਰਾਂ ਦੀ ਕੀਤੀ ਜਾਵੇ ਸੰਗਰੂਰ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਅੰਦਰ, ਤਾਂ ਕਾਂਗਰਸ ਦੇ ਅੰਦਰ ਕਈ ਦਾਅਵੇਦਾਰ ਨੇ, ਕਈ ਦਾਅਵੇਦਾਰਾਂ ਦੇ ਵੱਲੋਂ ਦਾਅਵੇਦਾਰੀ ਠੋਕੀ ਗਈ ਹੈ। ਕਈਆਂ ਨੂੰ ਹਾਈ ਕਮਾਂਡ ਵੀ ਕਹਿ ਰਹੀ ਹੈ ਕਿ ਤੁਸੀਂ ਲੜ ਲਓ। ਪਹਿਲਾ ਨਾਂ ਆਉਂਦਾ ਆ ਜਿਹੜਾ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਦਾ। ਦਲਵੀਰ ਸਿੰਘ ਗੋਲਡੀ ਖੰਗੂੜਾ ਜਿਹੜੇ ਨੇ ਧੂਰੀ ਤੋਂ ਵਿਧਾਇਕ ਰਹੇ ਨੇ, ਉਹਨਾਂ ਨੇ ਜਿਹੜੀ ਹੈ 2022 ਦੇ ਵਿੱਚ ਹੋਈ ਸੰਗਰੂਰ ਲੋਕ ਸਭਾ ਦੀ ਉਪ ਚੋਣ ਵੀ ਲੜੀ ਕਾਂਗਰਸ ਪਾਰਟੀ ਦੇ ਕਹਿਣ ਤੇ। ਤਾਂ ਇਲਾਕੇ ਦੇ ਅੰਦਰ ਠੀਕ ਠਾਕ ਪ੍ਰਭਾਵ ਹੈ। ਜਿਹੜੀ ਜ਼ਿਲ੍ਹਾ ਕਾਂਗਰਸ ਕਮੇਟੀ ਆ, ਉਹਦੇ ਉਹ ਪ੍ਰਧਾਨ ਨੇ। ਇਸ ਤੋਂ ਬਾਅਦ ਨਾਂ ਆਉਂਦਾ ਬੀਬੀ ਰਜਿੰਦਰ ਕੌਰ ਭੱਠਲ ਦਾ। ਸਾਬਕਾ ਮੁੱਖ ਮੰਤਰੀ ਨੇ, ਪੰਜ ਵਾਰ ਲਹਿਰੇ ਗਾਗੇ ਦੇ ਵਿਧਾਇਕ ਰਹੇ ਆ। ਉਸ ਤੋਂ ਪਹਿਲਾਂ ਧਨੌਲੇ ਤੋਂ ਵੀ ਜਿਹੜੇ ਆ ਉਹ ਚੁਣੇ ਗਏ। ਕਈ ਸਾਲਾਂ ਦਾ ਸਿਆਸੀ ਤਜਰਬਾ ਹੈ, ਕਾਂਗਰਸੀ ਹਲਕਿਆਂ ਅੰਦਰ ਬੜਾ ਇੱਜ਼ਤ ਮਾਣ ਹੈ, ਲੋਕਾਂ ਦੇ ਵਿੱਚ ਜਿਹੜੀ ਆ ਉਹ ਪਕੜ ਹੈ। ਪਰ ਇਸ ਦੇ ਬਾਵਜੂਦ ਕਿਹਾ ਜਾਂਦਾ ਕਿ ਬੀਬੀ ਭੱਠਲ ਖੁਦ ਜਿਹੜਾ ਚੋਣ ਲੜਨ ਦੇ ਇੱਛੁਕ ਨਹੀਂ ਹੈਗੇ। ਉਸ ਤੋਂ ਬਾਅਦ ਨਾਂ ਆਉਂਦਾ ਹੈ ਵਿਜੇਂਦਰ ਸਿੰਗਲਾ ਦਾ। ਵਿਜੇਂਦਰ ਸਿੰਗਲਾ ਲੋਕ ਸਭਾ ਮੈਂਬਰ ਰਿਹਾ ਸੰਗਰੂਰ ਤੋਂ, ਸੰਗਰੂਰ ਤੋਂ ਵਿਧਾਇਕ ਮੰਤਰੀ ਵੀ ਬਣੇ, PWD ਦੇ ਕਈ ਕੰਮ ਉਹਨਾਂ ਆਪਣੇ ਨਾਂ ਦੇ ਉੱਤੇ ਉਹ ਗਿਣਾਉਂਦੇ ਆ। ਇਹ ਕੁਝ ਨਾਂ ਨੇ ਜਿਨ੍ਹਾਂ ਦੀ ਚਰਚਾ ਲਗਾਤਾਰ ਚੱਲ ਰਹੀ ਆ। ਫਿਲਹਾਲ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਮਿਲਦੀ ਆ ਜਾਂ ਨਹੀਂ, ਇਹ ਤਾਂ ਮੌਕਾ ਦੱਸੇਗਾ। ਜੇਕਰ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਮਿਲਦੀ ਆ ਤਾਂ ਸਿਆਸੀ ਟੱਕਰ ਹੈ ਜਿਹੜੀ ਉਹ ਬੜੀ ਫਸਮੀ ਹੋਣ ਵਾਲੀ ਹੈ। ਇੱਕ ਪਾਸੇ ਭਗਵੰਤ ਮਾਨ ਮੁੱਖ ਮੰਤਰੀ ਹੋਣਗੇ, ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ। ਦੋਵੇਂ ਕਿਹਾ ਜਾਂਦਾ ਹੈ ਕਿ ਇਸ ਵੇਲੇ ਇੱਕ ਦੂਜੇ ਦੇ ਕੱਟੜ ਸਿਆਸੀ ਦੁਸ਼ਮਣ ਨੇ। ਇਹ ਦੁਸ਼ਮਣੀ ਕੀ ਰੰਗ ਲੈ ਕੇ ਆਵੇਗੀ, ਆਉਂਦੇ ਦਿਨਾਂ 'ਚ ਇਸ ਦੇ ਪੱਤੇ ਖੁੱਲ ਜਾਣਗੇ।